ਜੈ ਹਿੰਦ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਕਹੂੰਗਾ ਕਿ ਜਿਹੜੀ ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਜਿਹੜਾ ਯਕੀਨ ਨਾ ਕੀਤਾ ਜਾਵੇ। ਜਿਹੜਾ ਇਹ ਕੱਲ੍ਹ ਰਾਤ ਦਾ ਇਨਸੀਡੈਂਟ ਹੋਇਆ ਹੈਗਾ, ਇਹਦੇ ਵਿੱਚ ਕੱਲ੍ਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਹੈਗੇ ਸੜਕ ਦੇ ਉੱਤੇ ਜਿਹੜੇ ਹੈਗੇ ਪਟਾਕੇ ਸਿੱਟੇ ਜਾ ਰਹੇ ਸੀ, ਦੀਵਾਲੀ ਦੀ ਰਾਤ ਸੀ, ਜਿਹਦੇ ਕਰਕੇ ਸੜਕ ਤੇ ਆਵਾਜਾਈ ਕਰਨ ਵਾਲੇ ਲੋਕਾਂ ਨੂੰ ਮੁਸ਼ਕਲ ਆ ਰਹੀ ਸੀ। ਜਦੋਂ ਪੁਲਿਸ ਪਾਰਟੀ ਉੱਥੇ ਪਹੁੰਚੀ ਹੈਗੀ ਆ ਤਾਂ ਉਹਦੇ ਵਿੱਚੋਂ ਕੁਝ ਜਿਹੜੇ ਮੁੰਡੇ ਨੇ ਭੱਜ ਗਏ ਨੇ, ਇੱਕ ਮੁੰਡਾ ਉੱਥੇ ਜਿਹੜਾ ਮੌਕੇ ਤੇ ਪੁਲਿਸ ਪਾਰਟੀ ਨੂੰ ਮਿਲਿਆ ਹੈਗਾ। ਜਦੋਂ ਉਸ ਦੇ ਨਾਲ ਗੱਲਬਾਤ ਕੀਤੀ ਗਈ ਤੇ ਉਸ ਦੇ ਨਾਲ ਹੀ, ਕਿਉਂਕਿ ਉੱਥੇ ਤੁਹਾਨੂੰ ਵੀ ਪਤਾ ਕੱਲ੍ਹ ਬਾਜ਼ਾਰ ਭਰਿਆ ਸੀਗਾ, ਨਾਲ ਹੀ ਜਿਹੜੇ ਬਾਕੀ ਦੁਕਾਨਦਾਰ ਤੇ ਹੋਰ ਆ ਗਏ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਚਲੋ ਇਹਨਾਂ ਨੂੰ ਅਹਿਸਾਸ ਹੈ ਵੀ ਦੀਵਾਲੀ ਦਾ ਦਿਨ ਹੈ ਤੇ ਪੁਲਿਸ ਵੱਲੋਂ ਵੀ ਤਿਉਹਾਰ ਦੀ ਅਹਿਮੀਅਤ ਨੂੰ ਦੇਖਦਿਆਂ ਹੋਇਆਂ ਕਿ ਦੀਵਾਲੀ ਦੇ ਤਿਉਹਾਰ ਕਰਕੇ ਉਹਦੇ ਅਹਿਸਾਸ ਕਰ ਲੈਣ ਤੇ ਜਿਹੜੀ ਹੈਗੀ ਗੱਲ ਨੂੰ ਉੱਥੇ ਉਹਨਾਂ ਨੂੰ ਕਹਿ ਕੇ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਸ਼ਰਾਰਤ ਜਿਹੜੀ ਨਹੀਂ ਕਰਨੀ ਹੈਗੀ, ਇਹ ਗੱਲ ਨੂੰ ਉੱਥੇ ਖਤਮ ਕਰ ਦਿੱਤਾ ਗਿਆ। ਸੋ ਜੋ ਅੱਜ ਹੁਣ ਉਸ ਤੋਂ ਬਾਅਦ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਹੈਗਾ ਗਾ ਇਹਨੂੰ ਕੋਈ ਹੋਰ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ। ਸੋ ਉਸ ਦੇ ਉੱਤੇ ਜੋ ਵੀ ਹੈ, ਜੋ ਵੀ ਵੈਰੀਫਾਈਡ ਨਿਊਜ਼ ਹੈਗੀ ਹੈ, ਤੁਹਾਡੇ ਤੱਕ ਪਹੁੰਚਾ ਦਿੱਤੀ ਜਾਊਗੀ ਤੇ ਜੋ ਵੀ ਅਗਲੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਆਪ ਸਾਰਿਆਂ ਨੂੰ।
ਸਰ, ਜਿਹੜੇ ਬੰਦੇ ਤੇ ਪਟਾਕੇ ਚਲਾਉਣ ਦੇ ਦੋਸ਼ ਆ ਜੀ, ਉਹ ਘਟਨਾ ਦੇ ਮੌਕੇ ਤੇ ਆਪਦੀ ਦੁਕਾਨ ਦੇ ਬਾਹਰ ਨਿਹੱਥਾ ਖੜਾ ਦਿਖਾਈ ਦੇ ਰਿਹਾ। ਪੁਲਿਸ ਨੇ ਬਿਨਾਂ ਵੈਰੀਫਾਈ ਕੀਤੇ
ਨਹੀਂ, ਪਟਾਕੇ ਚਲਾਉਣ ਨੂੰ ਜੀ ਹੱਥ 'ਚ ਹਥਿਆਰ ਹੋਣ ਦੀ ਲੋੜ ਨਹੀਂ ਹੈਗੀ। ਤੁਹਾਡੇ ਨਾਲ ਬੇਨਤੀ ਹੈਗੀ, ਇਹ ਜਦੋਂ ਉੱਥੇ ਚੱਲ ਰਹੇ ਸੀ ਪਟਾਕੇ, ਰੋਡ ਤੇ ਸਿੱਟ ਰਹੇ ਸੀ, ਤਾਂ ਉੱਥੇ ਹਥਿਆਰ ਦੀ ਲੋੜ ਨਹੀਂ। ਪਟਾਕੇ ਉੱਥੇ ਆਮ ਹੀ ਸਾਰੇ ਜਣੇ ਚਲਾਉਂਦੇ ਨੇ, ਯਾਨੀ ਕਿ ਦੀਵਾਲੀ ਦਾ ਤਿਉਹਾਰ ਸੀ ਤਾਂ ਜੋ ਰੋਡ ਤੇ ਸਿੱਟਣਾ ਹੈਗਾ, ਉਸ ਤਰ੍ਹਾਂ ਨਾਲ ਜਿਹੜੇ ਲੋਕ ਰੋਡ ਤੇ ਆਵਾਜਾਈ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਆਉਂਦਾ ਤੇ ਉਸ ਤਰ੍ਹਾਂ ਐਕਸੀਡੈਂਟ ਵੀ ਆਪਣਾ ਜਿਹੜਾ ਕਿਸੇ ਦਾ ਹੋ ਸਕਦਾ ਹੈ।
ਉਹਨਾਂ ਨੇ ਇਹ ਵੀ ਦੋਸ਼ ਲਾਏ ਆ, ਕਹਿੰਦੇ ਨਾ ਪਹਿਲਾਂ ਪੁਲਿਸ ਮੁਲਾਜ਼ਮ ਆਏ ਸੀਗੇ, ਸਾਡੇ ਤੋਂ ਪਟਾਕੇ, ਮਠਿਆਈ ਦਾ ਡੱਬਾ ਤੇ ਪੈਸੇ ਮੰਗੇ ਗਏ ਆ। ਦੁਕਾਨ ਵਾਲਿਆਂ ਨੂੰ ਕਹਿ ਦਿੱਤਾ ਗਿਆ ਕਿ ਸਾਨੂੰ ਇੰਨੇ ਪੈਸੇ ਆ ਜਿਹੜੇ ਪਹੁੰਚਾ ਦਿੱਤੇ ਜਾਣ, ਤਾਂ ਉਸ ਤੋਂ ਬਾਅਦ ਇਹ ਬਹਾਨਾ ਬਣਾ ਕੇ ਕਹਿੰਦੇ ਸਾਡੀ ਕੁੱਟਮਾਰ ਹੋਈ ਹੈ।
ਦੇਖੋ ਜੀ, ਇਹ ਜਿਹੜੀ ਹੈਗੀ ਹੈ ਬਿਲਕੁਲ ਅਨਵੈਰੀਫਾਈਡ ਨਿਊਜ਼ ਹੈਗੀ ਹੈ। ਕਿਸੇ ਵੱਲੋਂ ਵੀ ਇਹ ਜਿਹੜਾ ਹੈਗਾ, ਅਗਰ ਅਜਿਹੀ ਚੀਜ਼ ਹੋਈ ਸੀ ਤਾਂ ਇਹ ਘਟਨਾ ਤੋਂ ਪਹਿਲਾਂ ਕਿਸੇ ਵੀ ਅਫਸਰ ਨੂੰ ਜਾਂ ਕਿਸੇ ਨੂੰ ਇਹ ਰਿਪੋਰਟ ਕੀਤੀ ਜਾ ਸਕਦੀ। ਇਸ ਤਰ੍ਹਾਂ ਦੀ ਕੋਈ ਵੀ ਸੂਚਨਾ ਜਿਹੜੀ ਸਾਨੂੰ ਮੌਸੂਲ ਨਹੀਂ ਹੋਈ ਹੈਗੀ। ਹੁਣ ਇਨਸੀਡੈਂਟ ਤੋਂ ਬਾਅਦ, ਆਪਣੀ ਇਸ ਚੀਜ਼ ਹੋਣ ਤੋਂ ਬਾਅਦ ਉਹਨਾਂ ਵੱਲੋਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਹੀਆਂ ਜਾ ਰਹੀਆਂ ਨੇ। ਮੇਰੀ ਤੁਹਾਨੂੰ ਇਹ ਸਾਰਿਆਂ ਨੂੰ ਆਪ ਦੇ ਸਾਰਿਆਂ ਦੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਜਿਹੜੇ ਇਸ ਦੇ ਫੈਕਟਸ ਹੈਗੇ, ਉਹ ਜ਼ਰੂਰ ਜਿਹੜੇ ਹੈਗੇ ਆ ਤੁਹਾਡੇ ਵੱਲੋਂ ਚੈੱਕ ਕਰ।
ਸਰ, ਫੈਕਟਸ ਟੈਂਪਰ ਨਾ ਹੋਣ, ਕਿਉਂਕਿ ਪੁਲਿਸ ਤੇ ਦੋਸ਼ ਆ, ਇਹਦੀ ਪ੍ਰੀਕਾਸ਼ਨਰੀ ਸਟੈਪ ਕੀ ਲਓਗੇ, ਜਿਹੜੇ ਫੈਕਟਸ ਆ ਉਹ ਟੈਂਪਰ ਨਾ ਹੋਣ?
ਦੇਖੋ ਜੀ, ਫੈਕਟਸ ਬਿਲਕੁਲ ਟੈਂਪਰ ਨਹੀਂ ਹੋਣਗੇ। ਪੁਲਿਸ ਤੇ ਦੋਸ਼ ਜਿਹੜੇ ਹੈਗੇ ਇਹ ਲਗਾ ਰਹੇ ਨੇ, ਸਾਰਿਆਂ ਦੀ ਵੈਰੀਫਿਕੇਸ਼ਨ ਹੋਊਗੀ। ਤੁਹਾਨੂੰ ਜੋ ਅਸਲੀਅਤ ਹੈਗੀ ਮੈਂ ਤੁਹਾਨੂੰ ਦੱਸ ਵੀ ਦਿੱਤਾ, ਪੁਲਿਸ ਤੁਹਾਡੇ ਸਾਹਮਣੇ ਖੜੀ ਹੈਗੀ ਇੱਥੇ, ਤਾਂ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ, ਲਿਹਾਜ਼ਾ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਅਫਵਾਹ ਤੇ ਯਕੀਨ ਨਾ
ਉਹਨਾਂ ਦੇ ਜੇ ਸਰੀਰ ਤੇ ਵੀ ਨਾ ਕਈ ਲਾਸ਼ਾਂ ਪਈਆਂ ਹੋਈਆਂ ਹੈਗੀਆਂ, ਉਹ ਕਹਿੰਦੇ ਚੌਂਕੀ ਦੇ ਵਿੱਚ ਲਿਜਾ ਕੇ ਕੁੱਟਿਆ ਹੈਗਾ, ਇਹ ਕੀ ਮਾਮਲਾ ਹੈਗਾ ਜੀ?
ਇਹ ਦੇਖੋ ਜਾਂਚ ਦਾ ਵਿਸ਼ਾ ਹੈਗਾ। ਜਦੋਂ ਉਹਨਾਂ ਦੀ ਅਗਰ ਇੱਥੇ ਉਹਨਾਂ ਦੇ ਕੋਈ ਸੱਟਾਂ ਇਸ ਤਰ੍ਹਾਂ ਦੀਆਂ ਉਹ ਸ਼ੋਅ ਕਰ ਰਹੇ ਨੇ, ਉਹਨਾਂ ਦੀ ਐਮਐਲਆਰ ਆਊਗੀ, ਉਸ ਤੋਂ ਕਲੀਅਰ ਹੋ ਜਾਊਗਾ ਕਦੋਂ ਲੱਗੀ ਕਦੋਂ ਨਹੀਂ ਲੱਗੀ ਹੈਗੀ, ਉਹ ਤਾਂ ਸਾਰਾ ਕੁਝ ਮੈਡੀਕਲੀ ਪ੍ਰੂਵ ਹੋ ਜਾਂਦਾ। ਠੀਕ ਹੈ ਜੀ।
Thank you sir.
ਧੰਨਵਾਦ।
Thank you sir.